ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਪਿੰਡ ਬੱਲੋ ਜੀ ਤੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ। ਤੇ ਰਾਤ ਦੀ ਝੋਟੀ ਸੂਈ ਵੀ ਆ, ਜੇਰ 'ਚ ਆਪਾਂ ਕੰਪਲੀਟ ਆ, ਗੱਲਬਾਤ ਬਾਈ ਨਾਲ ਕਰਾਵਾਂਗੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਤੇ ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਦਿੱਤਾ ਵਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਵੀਰੇ ਸੁੱਖ?
ਹਾਂਜੀ, ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਸੀ ਤਿੰਨ ਸੌ ਅਠੱਤਰ ਜੀ ਬਾਹਠ ਸੀ
ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ।
ਛੇ ਸੌ
ਪਿੰਡ ਜੀ?
ਪਿੰਡ ਵੱਲੋਂ ਜੀ, ਬਠਿੰਡਾ ਜੀ।
ਜ਼ਿਲ੍ਹਾ? ਤਹਿਸੀਲ?
ਫੂਲ।
ਤਹਿਸੀਲ ਫੂਲ। ਤੇ ਵੀਰੇ ਅੱਜ ਆਪਾਂ ਇੱਕ ਸੁੱਖੇ ਝੋਟੀ ਦਿਖਾਉਣੀ ਆ।
ਹਾਂਜੀ, ਇੱਕ ਦਿਖਾਉਣਾ।
ਕਦੋਂ ਸੂਈ ਆ ਵੀਰੇ?
ਇਹ ਰਾਤ ਸੂਈ ਹੋਵੇ ਦਸ ਕੁ ਵਜੇ।
ਆਹ ਦੇਖੋ ਜੀ, ਜੇਰ ਇਹਦੀ ਕੰਪਲੀਟ ਆ ਪਈ ਆ, ਠੀਕ ਆ ਜੀ। ਤੇ ਝੋਟੀ ਕਾਹਦੀ ਆ? ਰੇਲ ਗੱਡੀ ਦੇ ਡੱਬੇ ਜਿੱਡੀ ਝੋਟੀ ਹੈਗੀ, ਛੋਟੀ ਨਹੀਂ, ਠੀਕ ਹੈ ਜੀ।
ਹਾਂਜੀ,
ਤੇ ਵੀਰੇ ਸੁੱਖੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਹੈ ਜੀ।
ਤੇ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ?
ਪਹਿਲੇ ਚੌਦਾਂ ਕਿਲੋ ਦੁੱਧ ਦਿੱਤਾ ਜੀ ਕੱਟੇ।
ਚੌਦਾਂ ਕਿਲੋ ਕੱਢਿਆ।
ਹਾਂਜੀ ਹਾਂਜੀ।
ਐਤਕੀ ਫਿਰ ਕਿੰਨਾ ਦੁੱਧ ਦੇ ਦੂਗੀ?
ਸੋਲਾਂ ਸਤਾਰਾਂ ਦੀ ਉਮੀਦ ਹੈ ਜੀ, ਦੇਊ ਤਾਂ ਵੱਧ ਹੀ, ਆਪਾਂ ਇੰਨਾ ਕੁ ਤਾਂ ਬੰਦੇ ਨੂੰ ਕਹਾਂਗੇ, ਪੱਕਾ ਹੀ ਗੱਲ ਨਾ ਦੇਊਗੀ ਜੀ, ਭਾਵੇਂ ਚਾਹੇ ਚੋਕੇ ਲਿਜਾਵੇ ਚਾਰ ਡੰਗ ਜੀ।
ਕਹਿਣ ਵਾਲਾ ਕਿ ਦੇਊਗੀ? ਓਕੇ, ਠੀਕ ਆ। ਤੇ ਕੱਦ ਕਾਠ ਫੁੱਲ, ਥਣ ਲੇਵੇ ਦੀ ਇੱਕ ਨੰਬਰ ਹਨਾ।
ਹਾਂਜੀ ਹਾਂਜੀ ਹਾਂਜੀ, ਥੱਲੇ ਇੱਕ ਨੰਬਰ ਮੈਂ ਕੱਟਿਆ ਜੀ।
ਤੇ ਮਗਰ ਕੱਟਾ ਆ ਗਿਆ ਮੇਲ ਕਾਫ। ਓਕੇ, ਖੋਲੋ ਫਿਰ ਝੋਟੀ ਦਾ ਤੋਰਾ ਤਾਰਾ ਕਰਾਈਏ ਚੈੱਕ। ਤੇ ਨਾੜਾਂ ਨਾ ਜਿਵੇਂ ਐਚ ਐਫ ਬੈੜਾਂ ਦੇ ਹਵਾਨੇ ਤੇ ਹੁੰਦੀਆਂ ਐ ਆ ਇਹਦੇ, ਠੀਕ ਹੈ ਜੀ। ਤੇ ਥਣ ਕੱਲਾ ਕੱਲਾ ਲੱਗਿਆ, ਜੇ ਇਹਨੂੰ ਜਿਹਨੂੰ ਆਪਾਂ ਪੌਣੇ ਫੁੱਟ ਦੀ ਦੂਰੀ ਜਾਂ ਗਿੱਠ ਦੀ ਦੂਰੀ ਕਹਿੰਦੇ ਆ, ਓਨੀ ਦੂਰੀ ਤੇ ਥਣ ਝੋਟੀ ਦਾ ਲੱਗਿਆ ਵਾ। ਆਹ ਦੇਖੋ ਜੀ, ਕੋਈ ਨਹੀਂ ਮੋੜ ਲਿਆ ਤਾਂ ਦੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਥਣ ਲੇਵੇ ਦੀ ਇੱਕ ਨੰਬਰ ਆ ਗਈ, ਖਬਰਦਾਰ। ਆਹ ਦੇਖੋ, ਕਰੋ ਕੁਆਲਿਟੀ ਚੈੱਕ, ਪਿੱਠ ਪੁੜੇ ਦੀ ਪੂਰੀ ਬਣਾਵਟ ਚੰਗੀ ਤੇ ਬਾਕੀ ਦਾ ਚੌੜੀ ਪੂਰੀ ਤਾਂ ਤੋਂ।
ਮੈਂ ਬਹੁਤ ਚੰਗੀ ਹੈ ਬਾਈ।
ਠੀਕ ਆ ਵੀਰੇ ਸੁੱਖੇ।
ਹੋ ਜੀ,
ਤੇ ਕਿੰਨਾ ਕੁ ਬੋਲਾ ਕੱਢਤਾ ਸੀ ਫਿਰ ਫਿਰ?
ਇਹਦਾ ਕਰਤਾ ਹੀ ਬਈ ਤਿੰਨ ਸਵਾ ਕੁ ਤਿੰਨ ਲੀਟਰ ਯਾਰ ਬੱਚੇ ਨੂੰ ਜਗਾ ਕੇ।
ਹੂੰ, ਬਰੀਕ ਬੇਂਜ ਨਾੜਾਂ ਬੜੀਆਂ ਹਨਾ ਇਹਦੇ ਹਵਾਨੇ।
ਹਾਂਜੀ, ਚੋਣ ਚਾਣੀ ਬਾਹਲਾ ਚੰਗਾ ਜੀ ਮੈਂ ਦਾ।
ਲਾਓ ਫਿਰ ਬੱਚਾ ਦੇਖ ਕੇ ਚੋਣ ਕੇ ਹੋ ਜਾ। ਆ ਦੇਖੋ ਜੀ, ਵੱਡੇ ਸਾਈਜ਼ ਦੀ ਆ, ਛੋਟੀ ਮੰਨ ਕੇ ਨਾ ਆਇਓ। ਤੇ ਦੁੱਧ ਦਾ ਚੰਗਾ ਰਿਕਾਰਡ ਦੱਸਿਆ ਗਿਆ ਝੋਟੀ ਦਾ। ਆ ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਵੀਰੋ ਬੱਚਾ ਆਪਾਂ ਬੰਨ ਰਹੇ ਆ। ਤੇ ਝੋਟੀ ਕਾਹਦੀ ਆ? ਕਮਾਲ।
ਧਰਦੇ ਧਰਦੇ, ਕੋਈ ਨਹੀਂ ਛੱਡਦੇ।
ਆ ਦੇਖੋ ਜੀ, ਕੋਈ ਨਹੀਂ ਛੱਡਦੇ, ਇੱਥੇ ਮਾਰਦੇ ਧਾਰਾਂ ਦੋ ਦੋ, ਚੈੱਕ ਕਰਾ ਦਈਏ। ਕਿਸੇ ਭੈਣ ਭਰਾ ਨੇ ਦੂਰ ਨੇੜੋਂ ਮੰਗਾਉਣੀ ਹੁੰਦੀ ਆ, ਕਿਉਂਕਿ ਤਸੱਲੀ ਹੋ ਜਾਂਦੀ ਆ ਹਨਾ ਵੀਰੇ ਸੁੱਖੇ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ, ਧਾਰਾਂ ਧੂਰਾਂ ਤਾਂ ਵੈਸੇ ਬਾਈਆਂ ਦੀਆਂ ਚੈੱਕ ਕਰਕੇ ਲਿਆਂਦੀਆਂ ਹੁੰਦੀਆਂ, ਪਰ ਫੇਰ ਵੀ ਆਪਣਾ ਫਰਜ਼ ਆ ਤੁਹਾਨੂੰ ਚੈੱਕ ਕਰਾਉਣ ਦਾ। ਤੇ ਕੈਮਰਾ ਲੈ ਕੇ ਆਪਾਂ ਕੋਲੇ ਤੁਰੇ ਫਿਰਦੇ ਆ, ਕੋਈ ਗੱਲ ਹੀ ਨਹੀਂ।
ਚੋਣ ਚਾਣ ਤਾਂ ਬਹੁਤ ਚੰਗਾ ਜੀ ਮੈਂ ਤਾਂ ਨਜਾਇਜ਼।
ਓਕੇ ਜੀ, ਧਾਰਾਂ ਧੂਰਾਂ ਇੱਕ ਨੰਬਰ, ਥੱਲੇ ਉਹ ਤਾਂ ਮੱਛੀ ਮੋਟਰ ਵਾਂਗੂ ਚੱਲਦੀ ਆ। ਓਕੇ ਜੀ, ਓਕੇ ਓਕੇ। ਤੇ ਬਾਕੀ ਦੀ ਗੱਲ, ਝੋਟੀ ਸੀਲ ਸਾਊ ਬਹੁਤ ਆ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਫਿਰ ਕਿੰਨੇ ਪੈਸੇ ਲੈਣੇ ਆ ਇਹਦੇ?
ਸੁਖੇ?
ਇਹਦਾ ਇੱਕ ਸੱਤਰ ਲੈਣਾ ਜੀ।
ਇੱਕ ਸੱਤਰ, ਓਕੇ।
ਹਾਂਜੀ
ਤੇ ਮਾਨਤਾਨ ਹੋ ਜੂ ਮੌਕੇ ਤੇ?
ਹਾਂਜੀ ਹਾਂਜੀ।
ਤੇ ਬਾਕੀ ਦਾ ਵੀਰੇ ਜਿਹੜਾ ਰੇਟ ਆ ਨਾ, ਇਹ ਕੋਈ ਡਿਮਾਂਡ ਕਰੀ ਗਈ ਹੁੰਦੀ ਹੈ ਇੱਕ ਵਾਰੀ, ਤੇ ਵੱਧ ਘੱਟ ਮੌਕੇ ਤੇ ਹੋ ਜਾਂਦਾ ਹੁੰਦਾ। ਬਾਕੀ ਦੀ ਗੱਲ, ਚੰਗੇ ਪਹੂ ਦਾ ਚੰਗਾ ਹੀ ਰੇਟ ਹੁੰਦਾਗਾ। ਤੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਸੀ ਤਿੰਨ ਅਠੱਤਰ ਬਾਹਠ ਜ਼ੀਰੋ ਸੋਲਾਂ।
ਹੂੰ ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ, ਪਿੰਡ ਬੱਲੋ ਹੈ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ।